ਜਿਨ੍ਹਾਂ ਦੇ ਕੋਲ ਕਸ਼ਮੀਰੀ ਪੰਡਤਾਂ ਨੇ ਆਣ ਕੇ ਬੇਨਤੀ ਕੀਤੀ, ਪੁਕਾਰ ਲਾਈ ਕਿ ਸਾਡੇ ਧਰਮ ਨੂੰ ਜਿਹੜਾ ਸੰਕਟ ਵਿੱਚ ਹੈ, ਸਾਡਾ ਧਰਮ ਬਚਾਉਣ ਵਾਸਤੇ ਤੁਸੀਂ ਇਹਨੂੰ ਬਚਾ ਸਕਦੇ ਹੋ, ਤੁਸੀਂ ਕੁਝ ਕਰ ਸਕਦੇ ਹੋ। ਤੇ ਜਦੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਛੋਟੀ ਉਮਰ ਦੇ ਵਿੱਚ ਸੀਗੇ, ਹਾਂਜੀ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਜਦੋਂ ਦੱਸਿਆ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਤੁਹਾਡੇ ਤੋਂ ਵੱਡੀ ਸ਼ਹਾਦਤ, ਹਾਂਜੀ, ਤੁਹਾਡੇ ਤੋਂ ਵੱਡਾ ਦਾਨੀ, ਤੁਹਾਡੇ ਤੋਂ ਵੱਡਾ ਕਾਰਜ ਕੌਣ ਕਰ ਸਕਦਾ ਹੈ?
ਵਾਹ ਵਾਹ। ਸੱਚ ਹੈ।
ਤੇ ਉਸ ਸਮੇਂ ਦਿੱਲੀ ਚਾਂਦਨੀ ਚੌਂਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਚਲੇ ਗਏ ਤੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਨੇ ਆਪ ਦੀ ਸ਼ਹਾਦਤ ਦੇ ਕੇ ਤੇ ਉੱਥੋਂ ਹਿੰਦ ਦੀ ਚਾਦਰ ਉਹਨਾਂ ਨੂੰ ਅਖਵਾਉਣ ਦਾ ਜਿਹੜਾ ਮਾਣ ਪ੍ਰਾਪਤ ਹੋਇਆ ਸੀਗਾ ਕਿ ਉਹਨਾਂ ਨੇ ਹਿੰਦ ਦੀ ਚਾਦਰ ਬਣ ਕੇ ਆਪ ਦੀ ਸ਼ਹਾਦਤ ਜਿਹੜੀ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਦਿੱਤੀ। ਅੱਜ ਉਸ ਰੂਹਾਨੀ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਆਪਾਂ ਇਹ ਲਗਭਗ 15 ਤੋਂ 20 ਦਿਨ ਹੋ ਗਏ ਅੱਜ ਇਸ ਸ਼ਤਾਬਦੀ ਨੂੰ ਮਨਾਉਂਦੇ ਹਾਂ। ਤਿੰਨ ਵਿਸ਼ਾਲ ਨਗਰ ਕੀਰਤਨ ਆਉਣਗੇ। ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ, ਜਿਹੜੇ ਕਸ਼ਮੀਰੀ ਪੰਡਤਾਂ ਦੀ ਰਹਿਨੁਮਾਈ ਦੇ ਨਾਲ ਨਾਲ ਉਹ ਵੀ ਆਉਣਗੇ ਇੱਥੇ। ਹਾਂਜੀ। ਉਹ ਅਨੰਦਪੁਰ ਸਾਹਿਬ ਜਿਹੜਾ ਵਾ ਪਹੁੰਚੇਗਾ।
ਵਾਹਿਗੁਰੂ।
ਇੱਕ ਨਗਰ ਕੀਰਤਨ ਚੱਲਦਾ ਹੋਇਆ ਬਟਾਲਾ, ਬਟਾਲਾ ਤੋਂ ਬਾਬਾ ਬਕਾਲਾ ਸਾਹਿਬ ਉਹ ਠਹਿਰੇਗਾ। 20 ਤਰੀਕ ਨੂੰ ਆਪਣੇ ਕੋਲ ਫਿਰ ਉਹ ਨਗਰ ਕੀਰਤਨ ਪਹੁੰਚ ਰਿਹਾ ਹੈ, ਜਿਹਦੇ ਵਿੱਚ ਆਪਾਂ ਸਾਰਿਆਂ ਨੇ ਰਲ ਕੇ ਸੇਵਾ ਕਰਨੀ ਹੈ। ਸੇਵਾ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਆਪਾਂ ਉਹ ਪ੍ਰੋਗਰਾਮ ਜਿਹੜਾ ਸਿਰੇ ਲਾਉਣਾ ਹੈ 20 ਤਰੀਕ ਵਾਲੇ ਦਿਨ, ਜਿਹਦੇ ਵਿੱਚ ਹੋ ਸਕਦਾ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਆਉਣ, ਸਾਡੇ ਮੰਤਰੀ ਸਾਹਿਬਾਨ ਵੀ ਆਉਣਗੇ। ਆਪਣੇ ਤੋਂ ਹੁੰਦਾ ਹੋਇਆ ਜੰਡਿਆਲੇ ਤੋਂ ਅੰਮ੍ਰਿਤਸਰ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨ ਪਏ ਨੇ।
ਗੁਰੂ ਕੇ
ਉਸ ਤੋਂ ਹੁੰਦਾ ਹੋਇਆ ਤਰਨ ਤਾਰਨ ਤੋਂ ਫਿਰ ਲਾਸਟ ਜਿਹੜਾ ਵਾ ਉਹ ਅਨੰਦਪੁਰ ਸਾਹਿਬ ਪਹੁੰਚੇਗਾ। ਤੇ ਤੀਸਰਾ ਨਗਰ ਕੀਰਤਨ ਜਿਹੜਾ ਹੈ, ਉਹ ਮਾਲਵੇ ਤੋਂ ਹੁੰਦਾ ਹੋਇਆ, ਮਾਝੇ ਦੇ ਵਿੱਚ ਐਂਟਰੀ ਨਹੀਂ ਕਰੇਗਾ, ਦੁਆਬੇ ਦਾ ਹੁੰਦਾ ਹੋਇਆ, ਮਾਲਵੇ ਤੋਂ ਦੁਆਬੇ ਚ ਹੁੰਦਾ ਹੋਇਆ, ਉਹ ਵੀ ਅਨੰਦਪੁਰ ਸਾਹਿਬ ਜਾ ਕੇ ਇਹਨਾਂ ਸਾਰੇ ਨਗਰ ਕੀਰਤਨਾਂ ਦੀ ਸਮਾਪਤੀ ਹੋਵੇਗੀ। ਮੈਂ ਤੁਹਾਨੂੰ ਅੱਜ ਬੇਨਤੀ ਕਰਨ ਦੇ ਲਈ ਆਇਆ ਕਿ ਤੁਸੀਂ ਸਾਰੇ ਆਪਾਂ ਰਲ ਕੇ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਰਸੇ ਨੇ, ਜਿੱਥੇ ਉਹਨਾਂ ਨੇ ਜਿਹੜੀ ਜਿਹੜੀ ਧਰਤੀ ਨੂੰ ਭਾਗ ਲਾਏ ਨੇ, ਉਹਨਾਂ ਪਿੰਡਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਰਕਾਰ ਵੱਲੋਂ ਇਹ ਸਮਾਗਮ ਕੀਤੇ ਜਾ ਰਹੇ ਆ। ਤੇ ਮੈਂ ਬੇਨਤੀ ਕਰਦਾ ਕਿ ਆਪਾਂ ਸਾਰੇ ਰਲ ਕੇ ਇਸ ਸਮਾਗਮਾਂ ਨੂੰ, ਇਹਨਾਂ ਸਮਾਗਮਾਂ ਦੀ ਰੌਣਕ ਨੂੰ ਵਧਾਈਏ, ਇਹਨਾਂ ਸਮਾਗਮਾਂ ਦੇ ਵਿੱਚ ਹਿੱਸੇਦਾਰ ਬਣੀਏ, ਭਾਗੀਦਾਰ ਬਣੀਏ, ਤਾਂ ਜੋ ਗੁਰੂ ਸਾਹਿਬ ਤੁਹਾਡੇ ਸਾਰਿਆਂ ਤੇ ਮਿਹਰ ਕਰਨ, ਤੁਹਾਡੇ ਸਾਰਿਆਂ ਤੇ ਕਿਰਪਾ ਕਰਨ, ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਐਵੇਂ ਹੱਥ ਰੱਖਣ ਤੇ ਸਾਡੀ ਸਰਕਾਰ ਨੂੰ ਵੀ ਹਮੇਸ਼ਾ ਐਵੇਂ ਚੜ੍ਹਦੀ ਕਲਾ ਦੇ ਵਿੱਚ ਅਸੀਂ ਤੇ ਸਾਡੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਰਹਿਣ।
ਲਿਫਾਫਾ ਬੰਦ ਕਰ ਦੇ। ਲਿਫਾਫਾ ਬੰਦ ਕਰ ਦੇ।
ਐਵੇਂ ਹੀ ਅਸੀਂ ਜਿਹੜੀ ਸੇਵਾ ਜਿਹੜੀ ਬਖਸ਼ੀ ਹੈ ਮਾਲਕ ਨੇ, ਉਹ ਅਸੀਂ ਨਿਭਾਉਂਦੇ ਰਹੀਏ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਸਾਰੀ ਸੰਗਤ ਦਾ, ਜਿੰਨੇ ਵੀ ਤੁਸੀਂ ਸਾਡੇ ਐਮਸੀ ਸਾਹਿਬਾਨ ਪਹੁੰਚੇ ਹੋ, ਸੰਗਤ ਪਹੁੰਚੀ ਹੈ, ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਗੁਰੂ ਸਾਹਿਬ ਅੱਗੇ ਮੈਂ ਸਾਰੇ ਐਮਸੀ ਸਾਹਿਬਾਨ, ਜਿੰਨੇ ਵੀ ਸਾਰੇ ਇੱਥੇ ਸਾਥੀ ਜਿਨ੍ਹਾਂ ਨੇ ਸਾਥ ਦਿੱਤਾ ਹੈ, ਮੈਂ ਜੇ ਨਾਂ ਲੈਣ ਲੱਗਿਆ ਤੇ ਇਕੱਲੇ ਇਕੱਲੇ ਦੇ ਨਾਂ ਦੀ ਲਿਸਟ ਬੜੀ ਲੰਮੀ ਹੈ। ਮੇਰੇ ਸਾਰੇ ਬੜੇ ਸਤਿਕਾਰਯੋਗ ਨੇ, ਚਾਹੇ ਉਹ ਐਮਸੀ ਨੇ, ਚਾਹੇ ਉਹ ਸਾਡੇ ਸਾਥੀ ਨੇ, ਰਵੀ ਜੀ ਹੈ, ਜਿਨ੍ਹਾਂ ਨੇ ਦਿਨ ਰਾਤ ਇਸ ਪ੍ਰੋਗਰਾਮ ਦੇ ਵਿੱਚ ਸਾਥ ਦਿੱਤਾ ਹੈ, ਤੁਹਾਡਾ ਧੰਨਵਾਦ ਹੈ। ਤੇ ਮੈਂ ਬੇਨਤੀ ਕਰਦਾ ਕਿ ਜਿਹੜਾ 14 ਤਰੀਕ ਨੂੰ ਸਮਾਗਮ ਆ, 14 ਤਰੀਕ ਵਾਲੇ ਦਿਨ ਜਿੱਥੇ ਆਈਟੀਆਈ ਹੈ, ਉੱਥੇ ਬਹੁਤ ਵੱਡੇ ਲੈਵਲ ਤੇ ਸਾਰਾ ਦਿਨ, ਸਾਰਾ ਦਿਨ ਸਮਾਗਮ ਚੱਲੇਗਾ। ਢਾਡੀ ਰਾਗੀ ਜਥੇ, ਢਾਡੀ ਜਥੇ, ਹਾਂਜੀ, ਕਵੀਸ਼ਰੀ ਜਥੇ ਸਾਰੇ ਆਉਣਗੇ ਤੇ ਆਪਾਂ ਉਸ ਦਿਨ ਵਾਸਤੇ ਸਾਰਿਆਂ ਨੇ ਆਪਣੇ ਘਰਾਂ ਤੋਂ ਕੀਮਤੀ ਟਾਈਮ ਚੋਂ, ਆਪਦੀ ਕੀਮਤੀ ਜ਼ਿੰਦਗੀ ਚੋਂ ਗੁਰੂ ਮਹਾਰਾਜ ਦੇ ਲੜ ਜਿਹੜਾ ਆਪਾਂ ਸਮਾਂ ਲਾਉਣਾ ਹੈ, ਆਪਦੀ ਜ਼ਿੰਦਗੀ ਦੇ ਸਮੇਂ ਦਾ ਦਸਵੰਧ ਕੱਢਣਾ ਹੈ। ਸਮੇਂ ਦਾ ਦਸਵੰਧ ਵੀ ਬਹੁਤ ਜ਼ਰੂਰੀ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਡੀ ਨਗਰ ਪੰਚਾਇਤ ਦਾ, ਬਾਬਾ ਬਕਾਲਾ ਸਾਹਿਬ ਦੇ, ਹਲਕਾ ਬਾਬਾ ਬਕਾਲਾ ਸਾਹਿਬ ਦੀ ਨੁਮਾਇੰਦਗੀ ਕਰਦਾ ਹੋਇਆ, ਸੇਵਾ ਕਰਦਾ ਹੋਇਆ, 2 ਲੱਖ ਵੋਟਰਾਂ ਵੱਲੋਂ ਮੈਂ ਗੁਰੂ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਕਰਦਾ ਤੇ ਸੰਗਤ ਦਾ ਜਿਹੜੀ ਇੱਥੇ ਆਈ ਹੈ, ਉਹਨਾਂ ਦਾ ਜੀ ਆਇਆਂ ਨੂੰ ਆਖਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਮੇਰੇ
ਗੱਜ ਕੇ ਬੋਲਿਆ ਕਰੋ ਥੋੜ੍ਹਾ, ਗੱਜ ਕੇ ਬੋਲਿਆ ਕਰੋ, ਪ੍ਰਸ਼ਾਦਾ ਨਹੀਂ ਛਕਿਆ?
ਐਮਐਲਏ ਸਾਹਿਬ ਸਰਦਾਰ ਦਲਜੀਤ ਸਿੰਘ ਜੀ ਤੋਂ, ਜਿਨ੍ਹਾਂ ਨੇ ਤੁਹਾਨੂੰ ਬੜੇ ਹੀ ਵਿਸਤਾਰ ਦੇ ਨਾਲ ਗੁਰੂ ਮਹਾਰਾਜ ਦੀ ਸ਼ਤਾਬਦੀ ਬਾਰੇ ਦੱਸਿਆ, ਉਹਨਾਂ ਦੀ ਸ਼ਹੀਦੀ ਦਿਹਾੜੇ ਬਾਰੇ ਦੱਸਿਆ, ਸੋ ਸਾਰੇ ਨੂੰ।